ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਬੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਅਮਨਾ ਜੀ, ਪਿੰਡ ਕੁੱਸਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਜ਼ਿਲ੍ਹਾ ਨੇੜੇ ਪਿੰਡ ਬਾਈ?
ਨੇੜੇ ਇੱਧਰ ਬੋਡੇ ਰਹਿ ਗਿਆ ਜੀ, ਇੱਧਰ ਮੀਆਂ ਰਹਿ ਗਿਆ ਚੱਕਰ ਦੀ ਨਾਲ।
ਨਿਹਾਲ ਸਿੰਘ ਵਾਲਾ ਵੀ ਨੇੜੇ ਆ ਨਾ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਪਝੱਤਰ ਦੋ ਅਠਾਨਵੇਂ ਚੁਤਾਲੀ ਨੌ ਸੌ ਸੱਠ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਸੂਆ ਤੀਜਾ ਜੀ।
ਤੀਜਾ। ਕਦੋਂ ਸੂਈ ਹੈ ਬਾਈ?
ਹਾਂਜੀ, ਇਹ ਕੱਲ ਸੂਈ ਹੈ ਜੀ।
ਠੀਕ ਆ। ਬੱਚਾ ਕੀ ਦੇਤਾ ਬਾਈ?
ਬੱਚਾ ਮੇਲ ਆ ਜੀ।
ਠੀਕ ਹੈ ਬਾਈ। ਜੇਰ ਜੂਰ ਪੈ ਗਈ ਬਾਈ?
ਹਾਂਜੀ, ਜੇਰ ਜੂਰ ਰੋਕਿਆ, ਵੀਡੀਓ ਪਈ ਹੈ ਜੀ ਆਪਣੇ ਫੋਨ 'ਚ। ਉਹ ਠੰਡੀ ਸੀਲ ਵੀ ਲੈ ਦੇਖ ਲਓ।
ਕਿੰਨੇ ਕਿੰਨੇ ਕੁ ਬੌਲੇ ਤੇ ਆ?
ਬੋਲਾ ਹੁਣ ਹੋਊ ਜੀ ਅੱਠ ਸੱਤ ਕਿਲੋ, ਧਾਰਾ ਮਾਰ ਦਗੇ
ਮਾਰ ਦੋ ਮਾਰ ਦੋ। ਠੰਡੀ ਸੀਲ ਆ ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ ਧਾਰਾਂ ਦੇ ਤਾਂ ਥਣਾ ਗਾਰੰਟੀ ਹੋਊ ਬਈ ਹੋਰ।
ਨਿਆਣਾ ਨਹੀਂ ਪਾਇਆ, ਬੱਚਾ ਨਹੀਂ ਛੱਡਿਆ, ਕੁਛ ਨਹੀਂ ਕਰਿਆ।
ਲੈ
ਧਾਰ ਦੇਖੋ, ਧਾਰ ਗੰਨੇ ਵਰਗੀ ਤੇ ਥਣ ਵੀ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੂਈ ਨੰਬਰ ਇੱਕ।
ਮੁੱਠੀ ਵਾਲਾ ਅਸਲਾ ਜੀ।
ਕਿੰਨਾ ਦੁੱਧ ਦੀ ਰੂ ਹੋਰ ਐਸਟੀਮੇਟ ਹੈ?
ਦੁੱਧ ਦੇ ਦੂ ਪੰਦਰਾਂ ਸੌ ਲੇਵੇ ਦੀ ਉਹੀ ਦੱਸਦੀ ਆ।
ਹੂੰ ਸਹੀ ਗੱਲ ਆ ਬਈ। ਬੱਚਾ ਮਗਰ ਬੱਚਾ, ਸੂਈ ਸਵਾਈ, ਆਰਡਰ ਆਰਡਰ ਚੰਗਾ, ਥਣ ਥੁਣ ਚੰਗਾ, ਕੱਦ ਵੱਡ ਚੰਗਾ ਬਾਈ। ਕੀ ਮੁੱਲ ਆ ਭਰਾ ਦਾ?
ਮੁੱਲ ਹੋਰ ਕੋਲੇ ਹੁੰਦੀ ਤਾਂ ਪੰਜਾਹ ਹੋਣਾ ਸੀ ਜੀ, ਆਪਾਂ ਬਿਆਲੀ ਮੁੱਲ ਆ, ਚਾਲੀ ਦੀ ਬੈਠ ਦਵਾਂਗੇ ਜੀ।
ਹੂੰ ਬਿਆਲੀ ਹਜ਼ਾਰ ਰੁਪਿਆ ਮੁੱਲ ਆ, ਚਾਲੀ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਮੁੱਲ ਕੋਈ ਪੰਜਾਹ ਨਹੀਂ ਕਰਿਆ।
ਮਾਨ ਤਾਂ ਨਹੀਂ ਹੋਊ ਚਾਲੀ ਚੋਂ ਜੀ।
ਹੂੰ ਠੀਕ ਆ, ਮੁੱਲ ਜਮਾਂ ਜਾਇਜ਼ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ। ਬੱਚਾ ਬੱਚਾ ਫੇਸ ਫੂਸ ਚੰਗਾ, ਠੰਡੀ ਸੀਲ ਆ ਪੂਰੀ, ਜਿਵੇਂ ਮਰਜੀ ਮਗਰ ਦੀ ਵਜ੍ਹਾ ਤਾਂ ਵੀ ਕੋਈ ਚੱਕਰ ਨਹੀਂ।
ਠੰਡੀ ਸੀਲ ਉਹ ਤੁਸੀਂ ਦੇਖ ਹੀ ਲਈ ਆ। ਲੈ ਜਿੱਧਰ ਦੀ ਮਰਜ਼ੀ ਬਹਿ ਜਾ।
ਆਰਡਰ ਆਰਡਰ ਚੰਗਾ, ਦੁੱਧ ਚੰਗਾ ਪਾ ਦੂ। ਨਾੜਾਂ ਨੂੜਾਂ ਬਹੁਤ ਚੰਗੀਆਂ ਨੇ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਚਵਾਈ ਚੂਈ ਬਹੁਤ ਚੰਗੀਆਂ। ਧਾਰਾਂ ਬਾਈ ਨੇ ਮਾਰ ਕੇ ਦਿਖਾਈਆਂ। ਤੇ ਕਿਸੇ ਵੀਰ ਦੇ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।